ਸ਼ੰਕਰ ਜੀ ਕੀ ਜੈ ਭੋਲੇ ਨਾ ਹਰ ਹਰ ਮਹਾਂਦੀ ਮੇਰਾ ਨਾਮ ਹਰਵਿੰਦਰ ਸੋਨੀ ਹੈ ਔਰ ਸ਼ਿਵਸਨ ਬਾਲਾ ਸਾਹਿਬ ਠਾਕਰੇ ਤੋਂ ਗੁਰਦਾਸਪੁਰ ਤੋਂ ਛੋਟਾ ਜਿਹਾ ਪਾਈ ਹੋਣਾ ਦਾ ਔਰ ਅੱਜ ਮੈਂ ਇੱਕ ਵਿਸ਼ੇਸ਼ ਜਿਹੜੀ ਚਰਚਾ ਕਰਨਾ ਚਾਹਨਾ ਤੁਹਾਡੇ ਮਾਧਿਅਮ ਦੇ ਨਾਲ ਸਿਰਫ ਇੰਨਾ ਕਹਿਣਾ ਚਾਹਨਾ ਕਿ ਇੱਕ ਆਈਡੀ ਰੇਟ ਜੋ ਪੰਜਾਬ ਦੀ ਜੋ ਸਿਟੀ ਹੈ ਮੈਂ ਕਹਿ ਸਕਦਾ ਕਿ ਮੈਂ ਉਸ ਚੀਜ਼ ਤੋਂ ਘਬਰਾਇਆ ਹੋਇਆ ਕਿਉਂ ਘਬਰਾਇਆ ਹੋਇਆ ਕਿਉਂਕਿ ਮੇਰਾ ਪਰਿਵਾਰ ਵੀ ਇੱਥੇ ਰਹਿੰਦਾ ਹੈ ਮੇਰੇ ਰਿਸ਼ਤੇਦਾਰ ਵੀ ਇੱਥੇ ਰਹਿੰਦੇ ਨੇ ਮੇਰੇ ਸਕੂਲ ਪੜ੍ਹਨ ਆਏ ਬੱਚੇ ਵੀ ਇੱਥੇ ਰਹਿੰਦੇ ਨੇ ਤਸੋ ਆਸ-ਪਾਸ ਦਾ ਜੋ ਮਾਹੌਲ ਬਣਿਆ ਹੋਇਆ ਇਸ ਟਾਈਮ ਮੈਂ ਕਹਿ ਸਕਦਾ ਨਾ ਕਿ ਆਪਕੋ ਕੰਟਰੋਲ ਹੈ ਕੰਪਲੀਟਲੀ ਕਿਤੇ ਫਿਰੋਤੀਆਂ ਮੰਗੀਆਂ ਜਾ ਰਹੀਆਂ ਸਰੀਆਂ ਗੋਰੀਆਂ ਚਲਾਈਆਂ ਜਾ ਰਹੀਆਂ ਨਸ਼ਾ ਅੱਤ ਤੇ ਪਹੁੰਚਿਆ ਹੋਇਆ ਹੈ ਔਰ ਕਰਪਸ਼ਨ ਤੇ ਦੇਖੀਏ ਜੇ ਤੁਸੀਂ ਕਿ ਪਿਛਲੇ ਦਿਨੀ ਕਿਉਂ ਕੀ ਨਿਕਲ ਰਿਹਾ ਸੀ ਤਸੋ ਮੈਂ ਓਵਰਆਲ ਮੈਂ ਇਹ ਨਾ ਜ਼ਰੂਰ ਕਹਿਣਾ ਚਾਹੁੰਦਾ ਕਿ ਪੰਜਾਬ ਦੀ ਜੋ ਸਥਿਤੀ ਹੈ ਇੱਕ ਇਮਾਨਦਾਰ ਸੀਐਮ ਦੇ ਹੋਣ ਦੇ ਬਾਵਜੂਦ ਵੀ ਜੋ ਸਥਿਤੀ ਬਣੀ ਹੋਈ ਹੈ ਬਹੁਤ ਜ਼ਿਆਦਾ ਕ੍ਰਿਟੀਕਲ ਹੈ ਔਰ ਇਹ ਸਾਡੇ ਵਾਸਤੇ ਬਹੁਤ ਹਾਰਮਫੁਲ ਹੈ ਨਾਰਮਲੀ ਮੈਂ ਚਾਹਲ ਬੋਲਣਾ ਛੱਡਿਆ ਕਿਉਂਕਿ ਮੈਂ ਠੀਕ ਨਹੀਂ ਹੈ ਤਬੀਤ ਮੇਰੀ ਠੀਕ ਨਹੀਂ ਹੈ ਪਰ ਮੈਂ ਅੱਜ ਮਜਬੂਰ ਹੋ ਗਿਆ ਕਿ ਮੈਂ ਤੁਹਾਡੇ ਮਾਧਿਅਮ ਦੇ ਨਾਲ ਆਪਣੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਆਪਣੇ ਸੀਐਮ ਸਾਹਿਬ ਨੂੰ ਔਰ ਡੀਜੀਪੀ ਸਾਹਿਬ ਨੂੰ ਵਿਸ਼ੇਸ਼ ਕਰਕੇ ਮੈਂ ਬੇਨਤੀ ਕਰਨਾ ਚਾਹਨਾ ਕਿ ਜੋ ਇਹ ਸਿਸਟਮ ਬਣਿਆ ਹੋਇਆ ਹੁਣ ਸਾਡੀ ਪੰਜਾਬ ਪੁਲਿਸ ਵੀ ਉਹ ਨਹੀਂ ਰਹਗੀ ਸਾਡਾ ਸਿਸਟਮ ਵੀ ਉਹ ਨਹੀਂ ਰਹੇਗਾ ਜੋ ਪਹਿਲਾਂ ਹੁੰਦਾ ਸੀ ਕਿਉਂ ਕਾਰਨ ਸਿਰਫ ਇਹਨਾ ਹੈ ਕਿ ਅੱਜ ਇੱਕ ਆਮ ਇਨਸਾਨ ਦੀ ਸੁਣਵਾਈ ਜਿਹੜੀ ਹੈ ਉਹ ਬਿਲਕੁਲ ਨਹੀਂ ਜੇ ਕਿਤੇ ਵੀ ਹੋਰੀ ਕਿਸੇ ਵੀ ਡਿਪਾਰਟਮੈਂਟ ਚ ਚਲੇ ਜਾਓ ਕਿਤੇ ਵੀ ਕੋਈ ਸੁਣਵਾਈ ਨਹੀਂ ਹੁੰਦੀ ਜਦੋਂ ਤੱਕ ਉਹ ਕਿਸੇ ਵਿਸ਼ੇਸ਼ ਵਿਅਕਤੀ ਦੀ ਜਾਂ ਕਿਸੇ ਕਿਸੇ ਰਾਜਨੀਤਿਕ ਵਿਅਕਤੀ ਦੀ ਸफारਿਸ਼ ਨਹੀਂ ਕਰਵਾਤਾ ਤਾਂ ਸੋ ਇਹ ਜੋੜਾ ਮਾਹੌਲ ਦਾ ਬਣ ਰਿਹਾ ਇਸ ਟਾਈਮ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜ਼ਰਾ ਜੋ ਕ੍ਰਿਟੀਕਲ ਹੋ ਜਾਏਗਾ ਔਰ ਜਿਹਦੇ ਵਿੱਚ ਸਾਡੇ ਹੀ ਸਮਾਜ ਦੇ ਜਿਹੜੇ ਲੋਕ ਹੈ ਉਹਨਾਂ ਨੂੰ ਰਹਿਣਾ ਜਿਹੜਾ ਉਹ ਦੁਸ਼ੋਰ ਹੋ ਜਾਏਗਾ ਇਸ ਦਾ ਵਿਸ਼ੇਸ਼ ਕਾਰਨ ਮੈਂ ਇਹ ਵੀ ਸਮਝਦਾ ਕਿ ਜਿਹੜੇ ਸਾਡੇ ਇਥੇ ਅਪਰਵਾਸੀ ਆ ਚੁੱਕੇ ਨੇ ਬੜੀ ਵੱਡੀ ਮਾਤਰਾ ਦੇ ਵਿੱਚ ਜਿਨ੍ਹਾਂ ਦੀ ਕੋਈ شناختੀ ਨਹੀਂ ਹੈ ਉਹਨਾਂ ਦਾ ਪਤਾ ਹੀ ਨਹੀਂ ਹੈ ਕਿ ਕੌਣ ਕਿੱਥੋਂ ਆ ਰਿਹਾ ਹੈ ਔਰ ਕਿੱਥੇ ਰਹਿ ਰਿਹਾ ਹੈ ਔਰ ਕੀ ਕਰਕੇ ਇੱਥੋਂ ਫਿਰ ਦੌੜ ਰਿਹਾ ਹੈ ਇਹਦਾ ਕੁਝ ਨਹੀਂ ਕੋਈ ਰਿਕਾਰਡ ਨਹੀਂ ਹੈ ਨਾ ਹੀ ਕੋਈ ਕੋਈ ਜਾਣਕਾਰੀ ਜਿਹੜੀ ਹੈ ਕਲੈਕਟ ਕੀਤੀ ਜਾ ਰਹੀ ਹੈ ਨਾ شناختੀ ਕੀਤੀ ਜਾ ਰਹੀ ਹੈ ਇਹ ਵੀ ਇੱਕ ਬਹੁਤ ਵੱਡਾ ਕਾਰਨ ਹੈ ਸਾਡੇ ਸਮਾਜ ਦੇ ਵਿੱਚ ਜੋ ਕ੍ਰਾਈਮ ਵਧ ਰਿਹਾ ਉਹ ਦੇਖੋ ਉਹਦਾ ਇਸ ਤੋਂ ਇਲਾਵਾ ਮੈਂ ਇਹਨਾਂ ਜ਼ਰੂਰ ਕਹਿਣਾ ਚਾਹਨਾ ਹਾਂ ਕਿ ਅਗਰ ਆਮ ਲੋਕ ਜਿਹੜੇ ਉਹ ਕਿਤੇ ਜਾ ਕੇ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਕੁਝ ਆਪਣੀ ਮੰਗ ਲੈ ਕੇ ਜਾਂਦੇ ਆ ਨਾ ਤੋਂ ਉਹਨੂੰ ਪਹਿਲਾਂ ਤੇ ਬਹੁਤ ਜ਼ਿਆਦਾ ਫੇਰੇ ਮਰਵਾਏ ਜਾਂਦੇ ਨੇ ਉਹਦੇ ਤਰਲੇ ਵਿੱਚ ਤਾਂ ਕਰਵਾਏ ਜਾਂਦੇ ਨੇ ਈਵਨ ਤਾਂ ਕਈ ਇਹ ਤਾਂ ਫੋਰੀ ਨਹੀਂ ਚੱਕਦੇ ਤੇ ਕਈ ਤਾਂ ਨੰਬਰ ਬਲੌਕ ਪਾ ਦਿੰਦੇ ਨੇ ਤੇ ਸੋ ਇਹ ਇਸ ਟਾਈਮ ਮਾਹੌਲ ਸੀਐਮ ਸਾਹਿਬ ਬਣ ਰਿਹਾ ਸਾਡੇ ਪੰਜਾਬ ਦਾ ਜੋ ਬਹੁਤ ਜ਼ਿਆਦਾ ਖਤਰਾ ਮੈਂ ਤਾਂ ਬਹੁਤ ਤੁਹਾਡੇ ਤੋਂ ਉਮੀਦਾਂ ਕਰਦਾ ਕਰਨਾ ਕਿ ਮੈਂ ਬਹੁਤ ਵੱਡਾ ਫੈਨ ਆ ਔਰ ਉਹਦੇ ਬਾਵਜੂਦ ਮੈਂ ਇੰਨਾ ਜ਼ਰੂਰ ਕਰਨਾ ਚਾਹੁੰਦਾ ਕਿ ਅੱਜ ਸਥਿਤੀ ਜਿਹੜੀ ਆ ਆਊਟ ਆਫ ਕੰਟਰੋਲ ਹੈ ਹੁਣ ਤੁਸੀਂ ਦੇਖਿਆ ਹੋਵੇਗਾ ਕਿ ਅੱਜ ਅਜੇ ਇੱਕ ਅਛਾਈ ਦੇ ਤੌਰ ਤੇ ਤੁਸੀਂ ਕਿਹਾ ਕਿ ਕਿਸਾਨਾਂ ਨੂੰ ਕਿ ਆਪਣੇ ਖੇਤਾਂ ਦੇ ਵਿੱਚ ਉਹ ਰੇਤ ਜਿਹੜੀ ਆ ਉਹ ਤੁਸੀਂ ਲੈ ਸਕਦੇ ਹੋ ਤੇ ਉਹਦੀ ਆਰਡ ਦੇ ਵਿੱਚ ਕਿਸਾਨਾਂ ਨੂੰ ਤੇ ਪਤਾ ਨਹੀਂ ਕੋਈ ਫਾਇਦਾ ਹੋਇਆ ਕਿ ਨਹੀਂ ਹੋਇਆ ਮਾਈਨਿੰਗ ਜਿਹੜਾ ਮਾਫੀਆ ਵਾ ਉਹ ਕਿੰਨੇ ਹਾਈਲਾਈਟ ਉਹਨੇ ਕਰ ਦੇਖੋ ਹਾਈ ਹਾਈ ਲੈਵਲ ਦੇ ਉੱਪਰ ਉਹਨਾਂ ਨੇ ਜੋ ਉਹਨਾਂ ਨੇ ਉੱਥੇ ਕੀ ਕਰਦੇ ਆ ਮਾਈਨਿੰਗ ਕੀਤੀ ਹੈ ਇਹ ਜਿਹੜੀ ਹੈ ਇਹ ਮੈਂ ਸਮਝ ਸਕਦਾ ਕਿ ਇੱਕ ਬੜੀ ਬੜੀ ਇੱਕ ਦਾਗ ਹੈ ਸਾਡੇ ਸਮਾਜ ਦੇ ਉੱਪਰ ਸਾਡੀ ਪ੍ਰਸ਼ਾਸਨਿਕ ਗਤੀਵਿਧੀਆਂ ਦੇ ਉੱਪਰ ਕਿਉਂ ਕਾਰਨ ਕੀ ਹੈ ਇਹ ਇੱਕ ਆਮ ਲੋਕਾਂ ਨੂੰ ਸਭ ਕੁਝ ਪਤਾ ਹੈ ਆਮ ਉਸੋਨੇ ਪਿੰਡ ਦੇ ਲੋਕਾਂ ਨੂੰ ਪਤਾ ਹੈ মিডিਆ ਨੂੰ ਸਭ ਕੁਝ ਪਤਾ ਹੈ ਲੇਕਿਨ ਸਾਡੇ ਪ੍ਰਸ਼ਾਸਕੀ ਅਧਿਕਾਰੀਆਂ ਨੂੰ ਕੁਝ ਨਹੀਂ ਪਤਾ ਮੈਂ ਜ਼ਰੂਰ ਸਮਝਣਾ ਅੱਜ ਸਾਡੇ ਖੁਸ਼ਕਿਸਮਤੀ ਹੈ ਕਿ ਸਾਡੇ ਗੁਰਦਾਸਪੁਰ ਦੇ ਵਿੱਚ ਸਾਡੇ ਐਸਐਸਪੀ ਸਾਹਿਬ ਬਹੁਤ ਵਧੀਆ ਨੇ ਸਾਡੇ ਡੀਸੀ ਸਾਹਿਬ ਬਹੁਤ ਵਧੀਆ ਆਏ ਨੇ ਬਹੁਤ ਕਹਿੰਦੇ ਨੇਕ ਦਿਲ ਇਨਸਾਨ ਨੇ ਕਿਉਂਕਿ ਪਠਾਨਕੋਟ ਤੋਂ ਆਏ ਨੇ ਉਥੋਂ ਦੇ ਲੋਕ ਕਹਿੰਦੇ ਨੇ ਕਿ ਬਹੁਤ ਹੀ ਅچھے ਇਨਸਾਨ ਨੇ ਦੋਸਤੋ ਅੱਜ ਹੀ ਕੁਝ ਉਮੀਦ ਕਰਦੇ ਆ ਲੇਕਿਨ ਜੋ ਨਿਚਲੇ ਵਾਲਾ ਜੋ ਪਾਰਟ ਜੋ ਕਹਾਸ ਨੇ ਕਿ ਸਿਸਟਮ ਹੈਗਾ ਵਾ ਉਹ ਪੂਰੀ ਤਰ੍ਹਾਂ ਡਾਵਾ ਡੋਲ ਹੈ ਮੈਂ ਇਹਨਾਂ ਜ਼ਰੂਰ ਕਹਿਣਾ ਚਾਹਾਂਗਾ ਅੱਜ ਹਜੇ ਨਸ਼ਾ ਵੀ ਉਸ ਰਾਹੀਂ ਦੇ ਅੱਜ ਇੱਕ ਗੈਂਗਸਟਰ ਵਾ ਦੂ ਯੂ ਡੇ ਬਟ ਡੇਟਡ ਆਫ ਫੈਰੀ ਕਰਨਾ ਕਿ ਦੇਖੋ ਤੁਸੀਂ ਕਰਨੌਰ ਗੋਲੀ ਚਲੀ ਸਰੀਆਮ ਚਲੀ ਹੋਰ ਉਹ ਇਹ ਵੀਡੀਓਜ਼ ਆਏ ਸਾਡੇ ਇੱਥੇ ਬਟਾਰਾ ਚੌਂਕ ਦੇ ਵਿੱਚ ਥੋੜੇ ਦਿਨ ਪਹਿਲਾਂ ਗੋਲੀ ਚਲੀ ਸੋ ਮੈਨੀ ਪੀਪਲਸ ਔਰ ਮੈਨੂੰ ਸਭ ਤੋਂ ਵੱਡਾ ਜਿਹੜਾ ਦੁੱਖ ਹੁੰਦਾ ਜਿਹੜੀ ਬਟਾਰਾ ਦੇ ਵਿੱਚ ਜਿਹੜਾ ਛੋਟੇ ਜਿਹੇ ਬੱਚੇ ਨੂੰ 23 ਸਾਲ ਦੀ ਜਿਹਦੀ ਕੋਈ ਕਸੂਰ ਹੀ ਨਹੀਂ ਸੀਗਾ ਆਪਣੇ ਉਹ ਇੱਕ ਆਜ਼ਾਦ ਦੇਸ਼ ਦੇ ਆਜ਼ਾਦ ਪੰਜਾਬ ਦੇ ਵਿੱਚ ਆਜ਼ਾਦ ਗੁਰਦਾਸਪੁਰ ਦੇ ਵਿੱਚ ਉਹ ਆਪਣੀ ਦੁਕਾਨ ਦੇ ਉੱਪਰ ਬੈਠਾ ਹੋਇਆ ਜਾਂ ਉੱਥੋਂ ਉਹਦੇ ਖੜਾ ਹੋਇਆ ਤੇ ਉਹ ਬੇਮੌਤ ਮਾਰਿਆ ਗਿਆ 23 ਸਾਲ ਦੀ ਸਾਰੀ ਉਮਰ ਉਹਦੀ ਥੋੜੇ ਦਿਨ ਪਹਿਲਾਂ ਉਹਦੇ ਫਾਦਰ ਸਾਹਿਬ ਦੀ ਡੈਥ ਹੋਈ ਹੈ ਤੋ ਸੋ ਇੱਕ ਬਹੁਤ ਵੱਡੇ ਦਾਗ ਡੇ ਬਾਈ ਡੇ ਜਿਹੜੇ ਸਾਡੇ ਸਮਾਜ ਦੇ ਉੱਪਰ ਲੱਗ ਰਹੇ ਨੇ ਸਾਡੇ ਪ੍ਰਸ਼ਾਸਨ ਦੇ ਉੱਪਰ ਲੱਗ ਰਹੇ ਨੇ ਔਰ ਮੈਂ ਕਹਿ ਸਕਦਾ ਕਿ ਪੰਜਾਬ ਦੀ ਸਥਿਤੀ ਇਸ ਟਾਈਮ ਬਿਲਕੁਲ ਨਹੀਂ ਹੈ ਔਰ ਮੈਂ ਗੈਂਗਸਟਰਾਂ ਨੂੰ ਕਹਿਣਾ ਚਾਹਾਂਗਾ ਜੇ ਦਮ ਰੱਖ ਦਿਓ ਤੇ ਫਿਰ ਤੁਸੀਂ ਆਪ ਗਿਆਓ ਨਾ ਇਹ ਛੋਟੇ ਛੋਟੇ ਬੱਚਿਆਂ ਨੂੰ ਥੋੜਾ ਥੋੜਾ ਪ੍ਰਲੋਭਨ ਦੇ ਕੇ ਕਿਉਂ ਉਹਨਾਂ ਨੂੰ ਬੇਮੌਤ ਮਰਵਾ ਰਹੇ ਹੋ ਕਿਉਂ ਉਹਨਾਂ ਨੂੰ ਥੋੜੇ ਜਿਹੇ ਪੈਸੇ ਦੇ ਕੇ ਲੋਕਾਂ ਕੋਲ ਲੋਕਾਂ ਦੇ ਗੋਲੀਆਂ ਚਲਵਾਉਂਦੇ ਹੋ ਤੇ ਫਿਰ ਪੁਲਿਸ ਦੇ ਹੱਥੇ ਮਰਵਾਉਂਦੇ ਹੋ ਮਰਵਾ ਦਿੰਦੇ ਹੋ ਜੇ ਹਿੰਮਤ ਹੈਗੀ ਐ ਆ ਪਾਉ ਨਾ ਕਿ ਪੰਨੂ ਵਾਲੇ ਤੁਸੀਂ ਉਹ ਜਿਹੜੀ ਉਹ ਪਾਲਿਸੀ ਅਪਣਾ ਲਈਏ ਤੁਸੀਂ ਉਹਨਾਂ ਨੂੰ ਛੋਟੇ ਜਿਹੇ ਜਿਹੜਾ ਕੋਈ ਨਸ਼ੇ ਦਾ ਗ੍ਰਸਤ ਹੋਏਗਾ ਬੰਦਾ ਉਹਨੂੰ ਨਸ਼ੇ ਦਾ ਨਾਲਜ ਦੇ ਦਿੰਦੇ ਹੋ ਜਿਹੜਾ ਕੋਈ ਘਰੋਂ ਗਰੀਬ ਹੋਏਗਾ ਉਹਨੂੰ ਤੁਸੀਂ ਪੈਸੇ ਦਾ ਨਾਲਜ ਦੇ ਦਿੰਦੇ ਹੋ ਤੇ ਕੁੱਲ ਮਿਲਾ ਕੇ ਜੋ ਹੈ ਤੁਸੀਂ ਸਾਰੇ ਪਾਸੇੋਂ ਸਾਡੇ ਪੰਜਾਬ ਦਾ ਬੇੜਾ ਕਰ ਰਹੇ ਹੋ ਨਸ਼ਾ ਤੁਸੀਂ ਇੱਥੇ ਸਪਲਾਈ ਕਰ ਰਹੇ ਹੋ ਤੇ ਔਰ ਫੜੇ ਜਾ ਰਹੇ ਨੇ ਛੋਟੇ ਛੋਟੇ ਬੱਚੇ ਪਰ ਮੈਂ ਇਹਨੇ ਜ਼ਰੂਰ ਕਹਿਣਾ ਚਾਹਾਂਗਾ ਕਿ ਆਜੀ ਡੇਟ 'ਚ ਪ੍ਰਸ਼ਾਸਨ ਨੇ ਭਾਵੇਂ ਜਿੰਨਾ ਮਰਜ਼ੀ ਰੋਲਾ ਪਾਇਆ ਹੋਵੇ ਪਰ ਨੇ ਜਿੰਨੇ ਵੱਡੇ ਦਾਅਵੇ ਕੀਤੇ ਹੋਣ ਕਿ ਉਹਨਾਂ ਨੇ ਨਸ਼ਾ ਖਤਮ ਕਰ ਦਿੱਤਾ ਮੈਂ ਨਹੀਂ ਮੰਨਦਾ ਨਸ਼ਾ ਖਤਮ ਹੋਇਆ ਕਿਉਂਕਿ ਆਜੀ ਡੇਟ 'ਚ ਵੀ ਮੈਨੂੰ ਨੰਗਲ ਕੋਟਲੀ ਮੰਲੇ ਤੋਂ ਇਸਲਾਮਾਵਾਦ ਮੰਲੇ ਤੋਂ ਇਹ 36 ਕੋਈ ਤੋਂ ਜੋੜਾ ਛਤਰਾ ਤੋਂ ਸੋ ਮੈਨੀ ਇਲਾਕੇ ਹੈਗੇ ਨੇ ਜਿੱਥੋਂ ਮੈਨੂੰ ਫੋਨ ਆ ਰਹੇ ਨੇ ਅਜ ਵੀ ਨਸ਼ਾ ਉਸ ਤਰ੍ਹਾਂ ਦਾ ਉਸ ਤਰ੍ਹਾਂ ਹੀ ਵਿਕ ਰਿਹਾ ਹੈ ਉਹੀ ਲੋਕ ਜਿਹੜੇ ਆ ਉਹ ਨਸ਼ਾ ਕੇ ਵੇਚ ਰਹੇ ਨੇ ਇਥੇ ਤੇ ਇਸ ਲਈ ਖਤਮ ਨਹੀਂ ਹੋਇਆ ਮੈਂ ਇਹਨਾਂ ਜ਼ਰੂਰ ਕਹਿਣਾ ਚਾਹੁੰਦਾ ਕਿ ਪੰਜਾਬ ਅਗਰ ਹੁਣ ਨਹੀਂ ਸੁਧਰਿਆ ਨਾ ਤੇ ਫੇਰ ਸਥਿਤੀ ਉਹ ਆ ਜਾਏਗੀ ਕਿ ਸਾਡੇ ਬੱਚਾ ਨੂੰ ਇੱਥੇ ਰਹਿਣਾ ਵੀ ਦੂਬਰ ਹੋ ਜਾਏਗਾ ਜੈ ਹਿੰਦ ਭਾਰਤ ਮਾਤਾ ਕੀ ਜੈ